ਫਿਲੌਰ ਜਲੰਧਰ ਮੁੱਖ ਮਾਰਗ ਤੇ ਪੈਂਦੇ ਅੱਟੀ ਗੇਟ ਦੇ ਲਾਗੇ ਸ਼ਨੀਵਾਰ ਨੂੰ ਇੱਕ ਬ੍ਰੈਡ ਨਾਲ ਭਰੀ ਹੋਈ ਗੱਡੀ ਨੂੰ ਅੱਗ ਲੱਗ ਗਈ। ਅੱਗ ਲੱਗਣ ਦੀ ਖਬਰ ਮਿਲਦਿਆਂ ਹੀ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਚੁਆਇਸ ਕੰਪਨੀ ਦੀ ਬ੍ਰੈਡ ਨਾਲ ਭਰੀ ਗੱਡੀ ਦੇ ਡਰਾਈਵਰ ਸੰਦੀਪ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਗੱਡੀ ਲੈ ਕੇ ਕਪੂਰਥਲਾ ਤੋਂ ਅੰਬਾਲਾ ਸਾਈਡ ਨੂੰ ਜਾ ਰਿਹਾ ਸੀ ਕਿ ਫਿਲੌਰ ਗੁਰਾਇਆ ਦੇ ਲਾਗੇ ਗੱਡੀ ਵਿੱਚੋਂ ਟਿਕ ਟਿਕ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ ਤੇ ਬਾਅਦ ਵਿੱਚ ਅੱਗ ਦੇ ਚਿੰਗਾੜੇ ਨਿਕਲਣ ਲੱਗ ਪਏ, ਜਿਸ ਕਾਰਨ ਅੱਗ ਲੱਗ ਗਈ। ਜਦੋਂ ਗੱਡੀ ਨੂੰ ਜ਼ਿਆਦਾ ਅੱਗ ਲੱਗ ਗਈ ਤੇ ਗੱਡੀ ਓਵਰ ਕੰਟਰੋਲ ਹੋਈ ਤਾਂ ਹਾਈਵੇ ਦੀ ਤੀਸਰੀ ਲਾਈਨ 'ਚ ਆ ਕੇ ਸੀਵਰੇਜ ਦੀ ਪੁਲੀ ਵਿੱਚ ਜਾ ਵੱਜੀ ਅਤੇ ਹੌਲੀ-ਹੌਲੀ ਅੱਗ ਦੀਆਂ ਲਪਟਾਂ ਹੋਰ ਤੇਜ਼ ਹੋ ਗਈਆਂ। ਦੱਸਿਆ ਜਾ ਰਿਹਾ ਹੈ ਕਿ ਗੱਡੀ ਵਿੱਚ ਬ੍ਰੈਡ ਦਾ ਚੂਰਾ ਲੋਡ ਕੀਤਾ ਹੋਇਆ ਸੀ। ਸੜਕ ਸੁਰੱਖਿਆ ਫੌਜ ਦੇ ਥਾਣੇਦਾਰ ਸਰਬਜੀਤ ਸਿੰਘ ਨੇ ਦੱਸਿਆ ਕਿ ਸਾਨੂੰ ਅੱਗ ਲੱਗਣ ਦੇ ਕਾਰਨ ਦਾ ਨਹੀਂ ਪਤਾ ਲੱਗਾ, ਹਜੇ ਜਾਂਚ ਚੱਲ ਰਹੀ ਹੈ। ਗੁਰਾਇਆ ਤੋਂ Phillaur TV ਲਈ ਸੰਦੀਪ ਭਟਿਆਰਾ ਦੀ ਖਾਸ ਰਿਪੋਰਟ।
ਅਸੀਂ ਫਾਇਰ ਬ੍ਰਿਗੇਡ ਵੱਲੋਂ ਪਹੁੰਚੇ ਹਾਂ, ਕਿੱਦਾਂ ਕੀ ਹਾਲਾਤ ਆ, ਮੌਕੇ ਤੇ ਪਹੁੰਚ ਗਏ, ਕੀ ਨਾਂ ਤੁਹਾਡਾ?
ਭਾਜੀ, ਮੇਰਾ ਨਾਮ ਅਮਰੀਕ ਸਿੰਘ ਆ, ਮੈਂ ਫਾਇਰ ਸਟੇਸ਼ਨ ਫਿਲੌਰ ਤੋਂ ਮਤਲਬ ਟੀਮ ਇੰਚਾਰਜ ਵੀ ਆ।
ਹਾਂਜੀ।
ਤੇ ਸਰ, ਸਾਨੂੰ ਜਦੋਂ ਕਾਲ ਆਈ, ਅਸੀਂ 2 ਮਿੰਟ ਦੇ ਅੰਦਰ ਅੰਦਰ ਮਤਲਬ ਇੱਥੇ ਗੁਰਾਇਆ ਖੜੇ ਸੀਗੇ।
ਹਾਂਜੀ।
2 ਮਿੰਟ ਦੇ ਅੰਦਰ ਅੰਦਰ ਆ ਗਏ ਤੇ ਅੱਗ ਬਹੁਤ ਜ਼ਿਆਦਾ ਸੀਗੀ ਤੇ ਆਉਣ ਸਾਰ ਮਤਲਬ ਅੱਗ ਨੂੰ ਕੰਟਰੋਲ ਕੀਤਾ। ਜੇ ਅਗਰ ਨਾ ਕਰਦੇ ਤੇ ਸੀਐਨਜੀ ਸਿਲੰਡਰ ਸੀਗੇ।
ਹਾਂਜੀ।
ਉਹ 2-4 ਮਿੰਟ ਦੇ ਵਿੱਚ ਸਿਲੰਡਰ ਫਟ ਗਏ।
ਠੀਕ ਹੈ ਜੀ।
ਤੇ ਉਹ ਲੱਗਦਾ ਕਿ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀਗਾ।
ਬਚਾ ਰਿਹਾ?
ਹਾਂਜੀ, ਹਾਂਜੀ, ਸਿਲੰਡਰ ਨਾਲ ਉਹ ਪਾਣੀ ਪੈਣ ਨਾਲ ਬਚਾਅ ਹੋ ਗਿਆ।
ਠੀਕ ਹੈ ਜੀ, ਓਕੇ। ਆਮਿਆ ਤੇ ਕਿੱਥੋਂ ਕਿੱਥੇ ਜਾ ਰਹੇ ਸੀ, ਕੀ ਨਾਂ ਤੁਹਾਡਾ?
ਮੈਂ ਭਾਜੀ ਕਪੂਰਥਲੇ ਤੋਂ ਅੰਬਾਲੇ ਜਾ ਰਿਹਾ ਸੀ ਜੀ।
ਕੀ ਨਾਂ ਤੁਹਾਡਾ?
ਸੰਦੀਪ ਕੁਮਾਰ ਮੇਰਾ ਨਾਮ।
ਕੀ ਹੋਇਆ ਕੀ ਸੀਗਾ?
ਯਕਦਮ ਗੱਡੀ 'ਚ ਬਲਾਸਟ ਹੋਣ ਲੱਗ ਪਏ, ਗੈਸ ਵਾਲੀ ਗੱਡੀ ਆ।
ਹਾਂਜੀ।
ਤੇ ਉਹਦੇ 'ਚ ਜਿੱਦਾਂ ਪਟਾਕਿਆਂ ਦੀ ਆਵਾਜ਼ ਆਉਂਦੀ, ਏਦਾਂ ਆ ਕੇ ਤੇ ਅੱਗ ਤਾਂਹ ਨੂੰ ਭੱਜੀ ਜਾਂਦੀ ਸੀ ਵਿੱਚ ਕੈਬਨ 'ਚ।
ਠੀਕ ਆ, ਫਿਰ?
ਤੇ ਮੈਂ ਗੱਡੀ ਨਹੀਂ ਛੱਡੀ ਜੀ, ਮੈਂ ਫਿਰ ਵੀ ਗੱਡੀ ਆਪਣੀ ਕਿਤੇ ਸਾਈਡ ਤੇ ਲਾਉਣੀ ਚਾਹੁੰਦਾ ਸੀ ਵੀ ਕਿਤੇ ਸਾਈਡ ਤੇ ਲੱਗ ਜਾਵੇ।
ਠੀਕ ਆ।
ਫਿਰ ਸਾਈਡ ਤੇ ਜਦੋਂ ਉੱਧਰ ਓਵਰ ਕੰਟਰੋਲ ਹੋ ਗਈ ਤੇ ਫਿਰ ਉੱਧਰ ਜਾ ਕੇ ਰੁਕੀ ਗੱਡੀ।
ਰੁਕੀ?
ਹਾਂਜੀ।
ਤੇ ਤੁਹਾਨੂੰ ਪਤਾ ਕਦੋਂ ਲੱਗਾ ਜਦੋਂ ਅੱਗ ਲੱਗੀ? ਇਹ ਪਿੱਛੋਂ ਲੱਗੀ ਸੀ ਪਤਾ ਲੱਗੇ?
ਹਾਂਜੀ, ਇੱਥੇ ਕੁ ਲੱਗ ਗਈ ਅੱਗ, ਥੋੜੀ ਪਿੱਛੇ ਲੱਗੀ ਸੀ।
ਤੇ ਅੱਛਾ, ਕੀ ਲੋਡ ਹੈ ਵਿੱਚ?
ਬ੍ਰੈਡ ਵਾ ਜੀ।
ਕਿੱਥੇ ਜਾਣਾ ਸੀਗਾ?
ਅੰਬਾਲੇ ਜਾਣਾ।
ਅੰਬਾਲੇ ਜਾਣਾ ਸੀ ਨਾ?
ਹਾਂਜੀ, ਹਾਂਜੀ।
ਅੱਛਾ, ਫੇਰ ਹੁਣ ਗੱਡੀ ਦਾ ਪੂਰੀ ਤਰ੍ਹਾਂ ਨੁਕਸਾਨ ਨਹੀਂ ਗਈ, ਤੁਹਾਡਾ ਬਚਾ ਰਿਹਾ, ਠੀਕ ਹੈ?
ਹਾਂਜੀ, ਮੇਰਾ ਬਚਾਅ ਬੜੀ ਮੁਸ਼ਕਲ ਨਾਲ।
Okay, okay.
ਜੋ ਮੇਰਾ ਸਾਰਾ ਪਰਸ ਸੀ, ਪੈਸੇ 3500 ਰੁਪਈਆ, ਫੋਨ ਹੀ 15,000 ਵਾਲਾ, ਸਾਰਾ ਕੁਝ ਗਿਆ, ਕੱਢਣ ਦਾ ਮੌਕਾ ਤੱਕ ਨਹੀਂ ਮਿਲਿਆ।
ਵਿੱਚੇ ਹੀ ਸੜ ਗਿਆ?
ਮੈਨੂੰ ਕੱਢਣ ਤੱਕ ਨਹੀਂ ਮੌਕਾ ਮਿਲਿਆ ਜੀ।
Okay, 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 okay.
ਹਾਂਜੀ।
ਮੌਕੇ ਤੇ ਪੁਲਿਸ ਪਹੁੰਚ ਗਈ?
ਹਾਂਜੀ, ਪੁਲਿਸ ਪਹੁੰਚ ਗਈ।
ਜਸਟ ਸਾਨੂੰ 10 ਮਿੰਟ ਪਹਿਲਾਂ ਨੇੜੇ ਢਾਬਾ ਹੈ, ਇੰਟਰਨੈਸ਼ਨਲ ਢਾਬਾ ਹੈ, ਇਹਨਾਂ ਦੇ ਕਰਿੰਦੇ ਨੇ ਫੋਨ ਕੀਤਾ ਜੀ ਵੀ ਗੱਡੀ ਦੂਜੀ ਸਾਈਡ ਟੱਪ ਕੇ ਅੱਗ ਲੱਗ ਗਈ ਹੈ।
ਹਾਂਜੀ।
ਇੱਥੇ ਆ ਕੇ ਪਤਾ ਲੱਗਾ ਜੀ ਵੀ ਜਦ ਅੱਗ ਲੱਗੀ ਹੈ, ਉਸ ਤੋਂ ਬਾਅਦ ਡਰਾਈਵਰ ਭੱਜ ਗਿਆ।
ਠੀਕ ਹੈ ਜੀ।
ਗੱਡੀ ਚੋਂ।
ਠੀਕ ਹੈ।
ਇੰਨਾ ਹੀ ਪਤਾ ਲੱਗਾ, ਬਾਕੀ ਤਫਤੀਸ਼ ਦਾ ਮੈਟਰ ਹੈ।
ਗੱਡੀ ਕਿਹੜੀ ਆ, ਕਿੱਥੇ ਦੀ ਆ ਇਹ?
ਗੱਡੀ ਇਹ ਚੁਆਇਸ ਬ੍ਰੈਡ ਵਾਲਿਆਂ ਦੀ ਹੈ ਜੀ, ਦੇਖਣ ਚ ਆਇਆ।
ਕਰੀਮਕਾ?
ਚੁਆਇਸ ਬ੍ਰੈਡ ਜੀ।
ਚੁਆਇਸ ਬ੍ਰੈਡ।
ਜੀ ਜੀ।
ਠੀਕ ਹੈ ਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵੀ ਡਰਾਈਵਰ ਭੱਜ ਗਿਆ, ਬਾਕੀ ਦਾ ਮੇ ਵੀ ਦੂਜੇ ਪਾਸੋਂ ਆਈ ਆ, ਬਹੁਤ ਵੱਡਾ ਬਚਾਅ ਹੋ ਗਿਆ। ਇੱਧਰੋਂ ਹਾਈਵੇ ਚੱਲਦਾ ਨਿਰਵਿਘਨ।
ਹਾਂਜੀ।
ਕੋਈ ਇਹ ਨਾ ਹੋਵੇ ਕਿ ਮਿਸ ਹੈਪਨਿੰਗ ਨਹੀਂ ਹੋਈ।
ਕੋਈ ਫਾਇਰ ਬ੍ਰਿਗੇਡ ਅੱਗ ਬੁਝਾਉਣ ਲਈ ਗੱਡੀ?
ਫਾਇਰ ਬ੍ਰਿਗੇਡ ਨੂੰ ਕਹਿ ਦਿੱਤਾ ਹੈ।
ਹਾਂਜੀ।
ਪਹੁੰਚ ਰਿਹਾ ਜੀ ਉਹ ਵੀ।
ਓਕੇ ਜੀ।